ਅੱਜ ਬਾਲੀਵੁੱਡ ਅਦਾਕਾਰਾ Deepika Padukone ਦਾ ਜਨਮਦਿਨ, ਜੋ ਕਿ ਭਾਰਤ ਦੀਆਂ one of the highest paid actresses ਵਿੱਚੋਂ ਇੱਕ ਨੇ। ਦੀਪਿਕਾ ਅੱਜ ਆਪਣਾ 38ਵਾਂ ਜਨਮਦਿਨ ਮਨਾ ਰਹੇ ਨੇ। ਦੀਪਿਕਾ ਦੇ ਪਿਤਾ ਪ੍ਰਕਾਸ਼ ਪਾਦੂਕੋਨ ਆਪਣੇ ਸਮੇਂ ਦੇ ਵਰਲਡ ਨੰਬਰ 1 ਬੈਡਮਿੰਟਨ ਪਲੇਅਰ ਰਹਿ ਚੁੱਕੇ ਨੇ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਦੀਪਿਕਾ ਵੀ ਨੈਸ਼ਨਲ ਲੈਵਲ ਤੇ ਬੈਡਮਿੰਟਨ ਚੈਂਪੀਅਨਸ਼ਿਪਸ ਖੇਡ ਚੁੱਕੇ ਨੇ, ਪਰ ਉਹਨਾਂ ਨੇ ਫੈਸ਼ਨ ਮਾਡਲ ਬਣਨ ਦੇ ਲਈ ਬੈਡਮਿੰਟਨ ਖੇਡਣਾ ਛੱਡ ਦਿੱਤਾ। ਜਲਦੀ ਉਹਨਾਂ ਨੂੰ ਫਿਲਮਾਂ ਦੇ ਵਿੱਚ ਰੋਲਸ ਮਿਲਣੇ ਸ਼ੁਰੂ ਹੋ ਗਏ ਤੇ ਉਹਨਾਂ ਨੇ 2006 ਦੇ ਵਿੱਚ ਕੰਨੜ ਫਿਲਮ ਐਸ਼ਵਰਿਆ ਦੇ ਨਾਲ ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਕੀਤੀ। ਇਸ ਦੇ ਨਾਲ ਹੀ ਉਹਨਾਂ ਨੇ ਹਿੰਦੀ ਫਿਲਮਾਂ ਦੇ ਵਿੱਚ ਡੈਬਿਊ ਫਿਲਮ ਓਮ ਸ਼ਾਂਤੀ ਓਮ ਦੇ ਨਾਲ 2007 ਦੇ ਵਿੱਚ ਸ਼ਾਹਰੁਖ ਖਾਨ ਦੇ ਆਪੋਜ਼ਿਟ ਕੀਤਾ ਤੇ ਓਮ ਸ਼ਾਂਤੀ ਓਮ ਫਿਲਮ ਦੇ ਲਈ ਉਹਨਾਂ ਨੇ Filmfare Award for Best Female Debut ਵੀ ਜਿੱਤਿਆ। ਭਾਰਤੀ ਫਿਲਮਾਂ ਦੇ ਨਾਲ ਨਾਲ ਦੀਪਿਕਾ ਹਾਲੀਵੁੱਡ ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ ਤੇ ਆਪਣੇ ਹੁਣ ਤੱਕ ਦੇ ਫਿਲਮੀ ਸਫ਼ਰ ਦੇ ਵਿੱਚ ਬਹੁਤ ਯਾਦਗਾਰ ਫਿਲਮਾਂ ਉਹਨਾਂ ਨੇ ਬਾਲੀਵੁੱਡ ਨੂੰ ਦਿੱਤੀਆਂ ਨੇ। ਉਹਨਾਂ ਦੀਆਂ ਪਿਛਲੀਆਂ ਦੋਨੇ ਫਿਲਮਾਂ ਪਠਾਨ ਤੇ ਜਵਾਨ ਸ਼ਾਹਰੁਖ ਖਾਨ ਦੇ ਆਪੋਜ਼ਿਟ ਆਈਆਂ ਤੇ ਦੋਨੇ ਹੀ ਫਿਲਮਾਂ ਬਲਾਕਬਸਟਰ ਵੀ ਸਾਬਿਤ ਹੋਈਆਂ। ਤੇ ਹੁਣ ਉਹਨਾਂ ਦੀ ਆਉਣ ਵਾਲੀ ਫਿਲਮ ਫਾਈਟਰ, ਜੋ ਕਿ 25 ਜਨਵਰੀ 2024 ਨੂੰ ਰਿਲੀਜ਼ ਹੋਣੀ ਹੈ, ਦਾ ਵੀ ਦਰਸ਼ਕਾਂ ਨੂੰ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ Deepika Padukone ਇੱਕ ਫਾਊਂਡੇਸ਼ਨ ਵੀ ਚਲਾ ਰਹੇ ਹਨ, ਜਿਸ ਦਾ ਨਾਮ ਹੈ ਦਾ ਲਿਵ ਲਵ ਲਾਫ ਫਾਊਂਡੇਸ਼ਨ। ਉਮੀਦ ਹੈ ਕਿ Deepika Padukone ਦੇ ਜਨਮਦਿਨ ਤੇ ਇਹ ਸਟੋਰੀ ਤੁਹਾਨੂੰ ਪਸੰਦ ਆਈ ਹੋਊਗੀ ਤੇ ਇਸ ਦੇ ਨਾਲ ਹੀ ਯਾਨੀ ਕਿ ਮੈਨੂੰ ਅਮਨਦੀਪ ਕੌਰ ਨੂੰ ਦਿਓ ਇਜਾਜ਼ਤ।